ਮੈਂ ਸ਼ੁਰੂਆਤ ਕਰਾਂਗਾ ਇੱਕ ਛੋਟੀ ਜੀ ਲੋਕ ਕਥਾ ਤੋਂ, ਜਿਹੜੀ ਬਚਪਨ ਵਿੱਚ ਸਾਡੀ ਮਾਂ ਸਾਨੂੰ ਸੁਣਾਇਆ ਕਰਦੀ ਸੀ। ਕਹਿੰਦਾ ਹੋਇਆ ਕੀ ਕਿ ਇੱਕ ਵਾਰ ਜੰਗਲ ਵਿੱਚ ਇੱਕ ਰੁੱਖ ਨੂੰ ਅੱਗ ਲੱਗ ਗਈ। ਰੁੱਖ ਸੜਨ ਲੱਗ ਪਿਆ, ਸਾਰੇ ਪੰਖੇਰੂ ਉੱਡਣ ਲੱਗ ਪਏ। ਇੱਕ ਨਿੱਕੀ ਜੀ ਚਿੜੀ ਆਪਣੀ ਜਾਨ ਬਚਾਉਣ ਦੀ ਉਹ ਵੀ ਉੱਡ ਪਈ। ਪਰ ਉੱਡਦੇ ਉੱਡਦੇ ਉਹਦੇ ਮਨ 'ਚ ਖਿਆਲ ਆਇਆ ਕਿ ਇਸ ਰੁੱਖ ਤੇ ਮੈਂ ਕਈ ਸਾਲ ਬਿਤਾਏ ਆ, ਮੇਰਾ ਆਲਣਾ ਰਿਹਾ ਇਹ ਰੁੱਖ, ਇਹਨੂੰ ਇਸ ਹਾਲਤ ਵਿੱਚ ਛੱਡ ਕੇ ਜਾਣਾ ਕੀ ਠੀਕ ਹੈ? ਉਹ ਉੜੀ ਤਾਂ ਜ਼ਰੂਰ, ਪਰ ਵਾਪਸ ਮੁੜੀ ਆਪਣੀ ਚੁੰਝ ਵਿੱਚ ਪਾਣੀ ਲੈ ਕੇ। ਉਹਨੇ ਨਿਮਾਣੀ ਜੀ ਚਿੜੀ ਨੇ, ਨਿੱਕੀ ਜੀ ਚਿੜੀ ਨੇ ਉਸ ਸੜਦੇ ਰੁੱਖ ਤੇ ਪਾਣੀ ਤਰੌਂਕਣਾ ਸ਼ੁਰੂ ਕਰ ਦਿੱਤਾ। ਹੇਠੋਂ ਇੱਕ ਰਾਹਗੀਰ ਲੰਘਿਆ, ਉਹਨੇ ਦੇਖਿਆ ਵੀ ਆਹ ਚਿੜੀ ਪਾਣੀ ਤਰੌਂਕ ਰਹੀ ਹੈ ਤੇ ਕਹੇ, ਝੱਲੀਏ ਚਿੜੀਏ, ਤੂੰ ਸੜ ਜਾਏਂਗੀ, ਮਰ ਜਾਏਂਗੀ, ਤੇ ਤੇਰੇ ਇਸ ਪਾਣੀ ਦੀ ਬੂੰਦਾਂ ਨਾਲ ਇਹ ਰੁੱਖ ਬੁਝਣ ਨਹੀਂ ਲੱਗਾ, ਇਹਦੀ ਅੱਗ ਬੁਝਣ ਨਹੀਂ ਲੱਗੀ। ਤਾਂ ਚਿੜੀ ਨੇ ਉੱਤਰ ਦਿੱਤਾ, ਮੇਰੇ 'ਚ ਜਿੰਨਾ ਤਾਣ ਸੀ ਮੈਂ ਲਾ ਰਹੀ ਹਾਂ, ਮੈਨੂੰ ਇਸ ਗੱਲ ਦੀ ਪਰਵਾਹ ਨਹੀਂ ਕਿ ਰੁੱਖ ਦੀ ਅੱਗ ਮੈਂ ਬੁਝਾ ਸਕਾਂਗੀ ਕਿ ਨਹੀਂ ਬੁਝਾ ਸਕਾਂਗੀ, ਲੇਕਿਨ ਜਦ ਵੀ ਬਲਦੇ ਰੁੱਖ ਦਾ ਇਤਿਹਾਸ ਲਿਖਿਆ ਜਾਏਗਾ, ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਵਿੱਚ ਆਏਗਾ। ਤੇਰੇ 'ਚ ਤਾਂ ਮੈਥੋਂ ਜ਼ਿਆਦਾ ਤਾਕਤ ਹੈ, ਤੂੰ ਮੇਰੇ ਨਾਲ ਰਲ। ਕਹਿੰਦੇ ਰਾਹਗੀਰ ਨੂੰ ਸ਼ਰਮ ਆਈ, ਉਹ ਭੱਜ ਕੇ ਗਿਆ, ਬਾਲਟੀ ਪਾਣੀ ਦੀ ਭਰ ਲਿਆਇਆ। ਇੱਕ ਹੋਰ ਰਾਹਗੀਰ ਹੋਰ ਜੁੜਿਆ, ਇੱਕ ਹੋਰ ਜੁੜਿਆ, ਉੱਡੇ ਹੋਏ ਪਰਿੰਦੇ ਵੀ ਵਾਪਸ ਮੁੜ ਆਏ ਤੇ ਕੁਝ ਕੁ ਕੋਸ਼ਿਸ਼ਾਂ ਤੋਂ ਬਾਅਦ ਉਹ ਰੁੱਖ ਜਿਹੜਾ ਹੈ ਉਹਦੀ ਅੱਗ ਜਿਹੜੀ ਬੁਝ ਗਈ। ਰੁੱਖ ਕਾਲਾ ਸਿਆਹ ਹੋ ਚੁੱਕਾ ਸੀ, ਉਹਦੇ ਚੋਂ ਫਿਰ ਹਰੀਆਂ ਕਰੂੰਬਲਾਂ ਨਿਕਲੀਆਂ, ਫਿਰ ਹਰੇ ਪੱਤੇ ਨਿਕਲੇ, ਹਰੀਆਂ ਟਾਹਣੀਆਂ ਨਿਕਲੀਆਂ। ਮਾਂ ਨੇ ਜਦ ਇਹ ਕਹਾਣੀ ਸੁਣਾਈ ਮੈਨੂੰ ਤੇ ਉਹਨੇ ਕਿਹਾ ਸੀ, ਪੁੱਤ ਯਾਦ ਰੱਖੀਂ, ਪਰਿਸਥਿਤੀਆਂ ਜਿਹੋ ਜੀ ਮਰਜ਼ੀ ਹੋਣ, ਆਪਣੇ ਆਪ ਨੂੰ ਕਦੇ ਚਿੜੀ ਨਾ ਸਮਝੀਂ, ਆਪਣੇ ਆਪ ਨੂੰ ਕਦੇ ਕਮਜ਼ੋਰ ਨਾ ਸਮਝੀਂ, ਆਪਣੇ ਆਪ ਨੂੰ ਕਦੇ ਲਿੱਸਾ ਨਾ ਸਮਝੀਂ, ਆਪਣੇ ਆਪ ਨੂੰ ਕਦੇ ਕੱਲਾ ਨਾ ਸਮਝੀਂ। ਜਦੋਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਐ, ਚਿੜੀਓਂ ਸੇ ਮੈਂ ਬਾਜ ਤੁੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਤਾਂ ਉਸ ਦਾ ਮਤਲਬ ਇਹੀ ਹੈ। ਪਰਿਸਥਿਤੀਆਂ ਜਿਹੋ ਜਿਹੀ ਵੀ ਹੋਣ, ਅਸੀਂ ਕੀ ਕਰਦੇ ਹਾਂ? ਹਨੇਰੇ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਹਾਂ। ਨਹੀਂ, ਹਨੇਰੇ ਨੂੰ ਕੋਸਣ ਤੋਂ ਕਿਤੇ ਜ਼ਿਆਦਾ ਬਿਹਤਰ ਹੁੰਦਾ ਇੱਕ ਦੀਵਾ ਬਾਲਣਾ। ਤੁਸੀਂ ਦੇਖੋ, ਔਰੰਗਜ਼ੇਬ ਦਾ ਦੌਰ ਹੈ, ਜ਼ਬਰਦਸਤੀ ਹਿੰਦੂ ਵੀਰਾਂ ਨੂੰ ਮੁਸਲਮਾਨ ਬਣਾਇਆ ਜਾ ਰਿਹਾ ਹੈ ਤੇ ਕਸ਼ਮੀਰ ਦੇ ਜਿਹੜੇ ਪੜ੍ਹੇ ਲਿਖੇ ਬ੍ਰਾਹਮਣ ਹੈ, ਕਿਉਂਕਿ ਉਹਨਾਂ ਨੇ ਕਸ਼ਮੀਰ ਤੋਂ ਇਹ ADHIYAN ਜਿਹੜਾ ਸ਼ੁਰੂ ਕੀਤਾ ਸੀਗਾ, ਉਹਦਾ ਇੱਕ ਮਕਸਦ ਸੀ ਕਿ ਹਿੰਦੂ ਵਰਗ 'ਚ ਪੜ੍ਹਿਆ ਲਿਖਿਆ ਵਰਗ ਜਿਹੜਾ ਬ੍ਰਾਹਮਣ ਹੈ, ਜਦੋਂ ਬ੍ਰਾਹਮਣ ਮੁਸਲਿਮ ਧਰਮ ਨੂੰ ਐਕਸੈਪਟ ਕਰ ਲੈਣਗੇ, ਮੰਨ ਲੈਣਗੇ, ਤਾਂ ਬਾਕੀ ਹਿੰਦੂਆਂ ਨੂੰ ਮੁਸਲਮਾਨ ਬਣਾਉਣਾ ਸੌਖਾ ਹੋ ਜਾਏਗਾ। ਪੰਡਤ ਕਿਰਪਾ ਰਾਮ ਬੜਾ ਚਿੰਤਿਤ ਹੋਇਆ ਕਿ ਇਹ ਤਾਂ ਬਹੁਤ ਜ਼ੁਲਮ ਹੋ ਰਿਹਾ ਹੈ, ਇਸ ਜ਼ੁਲਮ ਦਾ ਵਿਰੋਧ ਕਿਵੇਂ ਕੀਤਾ ਜਾਏ। ਕਹਿੰਦੇ ਕਿ ਉਸ ਵੇਲੇ ਉਹ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਜੀ ਦੀ ਸ਼ਰਨ ਵਿੱਚ ਆਇਆ।
ਤੇ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਕਿ ਇੰਨਾ ਭਿਆਨਕ ਸਮਾਂ, ਪੂਰੀ ਹਕੂਮਤ ਦਾ ਜ਼ੋਰ ਲੱਗਾ ਹੋਇਆ, ਸਿਰਫ ਇਸ ਵੇਲੇ ਕਿਸੇ ਵਿਅਕਤੀ ਦਾ ਬਲੀਦਾਨ ਹੀ ਜਿਹੜਾ ਹੈ ਉਹ ਇਸ ਨੂੰ ਰਾਖੀ ਕਰ ਸਕਦਾ। ਤਾਂ ਉਸ ਵੇਲੇ ਬਾਲ ਗੋਬਿੰਦ ਰਾਏ ਦੀ ਉਮਰ ਨੌਂ ਸਾਲ ਦੀ ਸੀ ਤੇ ਸਹਿ ਸੁਭਾਏ ਬਾਲ ਗੋਬਿੰਦ ਰਾਏ ਬੋਲ ਉੱਠੇ, ਪਿਤਾ ਜੀ, ਫਿਰ ਤੁਹਾਡੇ ਤੋਂ ਵੱਧ ਪਰਾਕਰਮੀ ਕੌਣ ਹੋ ਸਕਦਾ, ਤੁਹਾਡੇ ਤੋਂ ਵੱਧ ਮਹਾਨ ਕੌਣ ਹੋ ਸਕਦਾ ਹੈ? ਤਾਂ ਉਸ ਵੇਲੇ ਆਪਣੇ ਪੁੱਤਰ ਦੀ ਇਸ ਪਰਖ ਤੇ ਪ੍ਰਸੰਨ ਹੁੰਦੇ ਹੋਏ, ਉਹਨਾਂ ਦੇ ਬੋਲਾਂ ਨੂੰ ਸਵੀਕਾਰ ਕਰਦੇ ਹੋਏ ਗੁਰੂ ਤੇਗ ਬਹਾਦਰ ਜੀ ਆਪਣੇ ਅਨੰਦ ਸਿੱਖਾਂ ਨੂੰ ਲੈ ਕੇ ਅਨੰਦਪੁਰ ਸਾਹਿਬ ਤੋਂ ਸੀਸਗੰਜ, ਜਿੱਥੇ ਅੱਜ ਗੁਰਦੁਆਰਾ ਸਾਹਿਬ ਦਿੱਲੀ 'ਚ ਬਣਿਆ ਹੋਇਆ ਚਾਂਦਨੀ ਚੌਂਕ 'ਚ, ਉਧਰ ਨੂੰ ਕੂਚ ਕੀਤਾ ਸੀ। ਇਹ ਦੁਨੀਆ ਦੇ ਇਤਿਹਾਸ ਵਿੱਚ ਪਹਿਲਾ ਵਾਰ ਹੁੰਦਾ ਕਿ ਜਦੋਂ ਮਕਤੂਲ ਕਾਤਿਲ ਦੇ ਦਰ ਤੱਕ ਜਾਂਦਾ। ਹੁਣ ਗੁਰੂ ਤੇਗ ਬਹਾਦਰ ਜੀ ਜਦੋਂ ਉੱਥੇ ਪਹੁੰਚਦੇ ਆ, ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਪ੍ਰਲੋਭਨ ਦਿੱਤੇ ਜਾਂਦੇ ਆ, ਕਰਾਮਾਤ ਕਰਨ ਨੂੰ ਕਿਹਾ ਜਾਂਦਾ, ਕਰਾਮਾਤ ਕਰਨ ਤੋਂ ਇਨਕਾਰੀ ਹੋ ਜਾਂਦੇ ਆ, ਪ੍ਰਲੋਭਨਾਂ ਵਿੱਚ ਲਾਲਚ ਵਿੱਚ ਨਹੀਂ ਆਉਂਦੇ ਤੇ ਡਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹਨਾਂ ਦੇ ਅਨਿੰਨ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਕਰ ਦਿੱਤਾ ਜਾਂਦਾ। ਤੇ ਗੁਰੂ ਤੇਗ ਬਹਾਦਰ ਜੀ ਦੇ ਉਸ ਵੇਲੇ ਬੋਲ ਹੁੰਦੇ ਆ, ਤਨ ਨਾ ਡਰੇ ਮਨ ਕਾਹੇ ਕੋ ਡਰਾਏ, ਮਨ ਨਾ ਡਰੇ ਤਨ ਕਾਹੇ ਕੋ ਡਰਾਏ। ਮੇਰਾ ਤਾਂ ਮਨ ਜਿਹੜਾ ਹੈ ਉਹ ਨਿਰਭਉ ਦੀ ਸਥਿਤੀ ਵਿੱਚ ਹੈ। ਭੈ ਕਾਹੂ ਕੋ ਦੇਤ ਨੈ, ਨੈ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹਿ ਬਖਾਨ। ਸੱਚਾ ਗਿਆਨੀ ਪੁਰਸ਼ ਉਹੀ ਹੈ ਜਿਹੜਾ ਨਾ ਕਿਸੇ ਨੂੰ ਡਰਾਉਂਦਾ ਤੇ ਨਾ ਕਿਸੇ ਦਾ ਡਰ ਮੰਨਦਾ। ਹਾਲਾਂਕਿ ਹਿੰਦੂ ਧਰਮ ਦੀ ਜਨੇਊ ਦੀ ਜਿਹੜੀ ਪ੍ਰਥਾ ਹੈ, ਉਹਨਾਂ ਵਿੱਚ ਉਹਨਾਂ ਦੀ ਆਪਣੀ ਆਸਥਾ ਨਹੀਂ ਸੀ, ਪਰ ਪੀੜਤ ਵਰਗ ਦੇ ਨਾਲ ਖੜਾ ਹੋਣਾ ਇੱਕ ਬਹੁਤ ਵੱਡੀ ਇਨਸਾਨੀਅਤ ਸੀ। ਉਹਨਾਂ ਦਾ ਬਲੀਦਾਨ ਹਮੇਸ਼ਾ ਸਾਨੂੰ ਪ੍ਰੇਰਦਾ ਰਹੇਗਾ, ਹਮੇਸ਼ਾ ਜਾਗਰੂਕ ਕਰਦਾ ਰਹੇਗਾ। ਉਸ ਵੇਲੇ ਚਾਂਦਨੀ ਚੌਂਕ ਵਿੱਚ ਉਹਨਾਂ ਦਾ ਸਿਰ ਕਲਮ ਕਰ ਦਿੱਤਾ ਗਿਆ। ਉਹਨਾਂ ਦੇ ਸੀਸ ਨੂੰ ਭਾਈ ਜੇਤਾ ਜੀ ਨੇ ਲਿਆ, ਅਨੰਦਪੁਰ ਸਾਹਿਬ ਲੈ ਕੇ ਆਏ। ਧੜ ਦਾ ਜਿਹੜਾ ਸੰਸਕਾਰ ਹੈ ਉਹ ਇੱਕ ਹੋਰ ਸਿੱਖ ਨੇ ਜਿਹੜਾ ਕੀਤਾ। ਤੇ ਉਸ ਵੇਲੇ ਭਾਈ ਜੇਤਾ ਜੀ ਨੇ ਜਦੋਂ ਸਾਰੀ ਵਿਥਿਆ ਦੱਸੀ, ਤਰਾਵੜੀ ਤੋਂ ਹੁੰਦੇ ਹੋਏ ਹੋਰ ਸਥਾਨਾਂ ਤੋਂ ਹੁੰਦੇ ਹੋਏ ਪਹੁੰਚੇ ਹੈ, ਤੇ ਉਹਨਾਂ ਨੇ ਕਿਹਾ ਕਿ ਉਸ ਵੇਲੇ ਬੜਾ ਭਿਆਨਕ ਮੰਜ਼ਰ ਸੀ, ਦੇਹ ਦਾ ਸੰਸਕਾਰ ਕਰਨਾ ਵੀ ਔਖਾ ਸੀ। ਤਾਂ ਉਹਨਾਂ ਨੇ ਕਿਹਾ ਕਿ ਕੋਈ ਇਹੋ ਜਿਹਾ ਉੱਥੇ ਕੀ ਨਾਨਕ ਨਾਮ ਲੇਵਾ ਸਿੱਖ ਨਹੀਂ ਸੀਗੇ? ਤੇ ਉਹਨਾਂ ਨੇ ਕਿਹਾ ਸੀਗੇ ਤਾਂ ਜ਼ਰੂਰ, ਪਰ ਉਹਨਾਂ ਦੀ ਕੋਈ ਪਹਿਚਾਨ ਨਹੀਂ ਸੀ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਵੇਲੇ ਸੰਕਲਪ ਲਿਆ ਸੀ ਕਿ ਮੈਂ ਪਹਿਚਾਨ ਦਿਆਂਗਾ, ਐਸੀ ਪਹਿਚਾਨ ਦਿਆਂਗਾ ਕਿ ਲੱਖਾਂ ਵਿੱਚ ਵੀ ਖੜਾ ਹੋਏਗਾ ਤੇ ਆਪਣੀ ਪਹਿਚਾਣ ਤੋਂ ਮੁਨਕਰ ਨਹੀਂ ਹੋ ਸਕੇਗਾ। ਉਦੋਂ ਫਿਰ ਸੋਲਾਂ ਸੌ ਨੜਿਨਵੇਂ ਵਿੱਚ ਕੇਸਗੜ੍ਹ ਦੇ ਮੈਦਾਨ ਵਿੱਚ ਉਹਨਾਂ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ। ਇਤਿਹਾਸ ਦੇ ਸਫੇ ਅਸੀਂ ਪਰਤ ਦਰ ਪਰਤ ਉਲਟ ਰਹੇ ਹਾਂ, ਅੱਗੇ ਅੱਗੇ ਵਧ ਰਹੇ ਹਾਂ।
ਹੁਣ ਇਹਦੇ ਵਿੱਚ ਜਿਹੜੀ ਵੇਖਣ ਵਾਲੀ ਗੱਲ ਆ, ਹੁਣ ਅਨੰਦਪੁਰ ਸਾਹਿਬ ਦਾ ਜਦੋਂ ਕਿਲ੍ਹਾ ਛੱਡਦੇ ਆ, ਚਮਕੌਰ ਦੀ ਗੜੀ ਵਿੱਚ ਜਾਂਦੇ ਆ, ਪਰਿਵਾਰ ਵਿਛੜ ਚੁੱਕਾ ਹੈ, ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਵਿੱਚ ਲੈ ਜਾਇਆ ਗਿਆ ਤੇ ਜਦੋਂ ਸਰਹੰਦ ਵਿੱਚ ਲੈ ਜਾਇਆ ਗਿਆ, ਪੂਰੀ ਮੁਗਲੀਆ ਹਕੂਮਤ ਦੇ ਵਿੱਚ ਉਹ ਛੋਟੇ ਬੱਚੇ ਘਿਰੇ ਹੋਏ ਆ, ਉਹਨਾਂ ਨੂੰ ਸਵਾਲ ਜਵਾਬ ਕੀਤੇ ਜਾ ਰਹੇ ਆ। ਬੱਚੇ ਡੋਲ ਸਕਦੇ ਸੀ, ਉਮਰ ਦੇਖਣਾ, ਇੱਕ ਬੱਚੇ ਦੀ ਉਮਰ ਨੌਂ ਸਾਲ ਹੈ, ਇੱਕ ਬੱਚੇ ਦੀ ਉਮਰ ਸੱਤ ਸਾਲ ਹੈ। ਹੁਣ ਤੁਸੀਂ ਆ ਦੇਖੋ ਨਾ, ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ। ਜੋਰਾਵਰ ਸਿੰਘ ਦੀ ਉਮਰ ਨੌਂ ਸਾਲ ਹੈ, ਫਤਿਹ ਸਿੰਘ ਦੀ ਉਮਰ ਸੱਤ ਸਾਲ ਹੈ। ਪ੍ਰੋਫੈਸਰ ਹਰਪਾਲ ਪੰਨੂ, ਇੱਕ ਛੋਟੀ ਜਿਹੀ ਗੱਲ ਦਾ ਮੈਂ ਜ਼ਿਕਰ ਕਰਨਾ ਚਾਹਾਂਗਾ, ਵਿੱਚ ਮੈਨੂੰ ਚੇਤੇ ਆ ਗਈ। ਉਹ ਕਹਿੰਦੇ ਜੀ ਮੈਂ ਅਮਰੀਕਾ ਵਿੱਚ ਗਿਆ ਤੇ ਉੱਥੇ ਯਹੂਦੀਆਂ ਦਾ ਸਕੂਲ ਸੀ ਤੇ ਉੱਥੋਂ ਦੇ ਟੀਚਰ ਸਾਨੂੰ ਆਏ ਤੇ ਉਹ ਕਹਿਣ ਲੱਗੇ ਜੀ ਸਾਨੂੰ ਪਤਾ ਨਹੀਂ ਲੱਗਦਾ ਮੁਸਲਮਾਨਾਂ ਤੇ ਸਿੱਖਾਂ ਵਿੱਚ ਫਰਕ ਕੀ ਹੈ, ਤੇ ਤੁਸੀਂ ਸਾਡੇ ਬੱਚਿਆਂ ਨੂੰ ਆ ਕੇ ਆਪਣੇ ਇਤਿਹਾਸ ਬਾਰੇ ਕੁਝ ਦੱਸੋ। ਕਹਿੰਦੇ ਜਦੋਂ ਮੈਂ ਉਹਨਾਂ ਬੱਚਿਆਂ ਦੇ ਵਿੱਚ ਗਿਆ ਤੇ ਮੈਂ ਦੇਖਿਆ ਬੱਚੇ ਬਹੁਤ ਛੋਟੀ ਉਮਰ ਦੇ ਆ। ਬੜੇ ਧਿਆਨ ਨਾਲ ਸੁਣਨਾ, ਬੱਚੇ ਬਹੁਤ ਛੋਟੀ ਉਮਰ ਦੇ ਆ, ਤੀਜੀ ਤੋਂ ਲੈ ਕੇ ਪੰਜਵੀਂ ਤੱਕ ਦੇ ਬੱਚੇ ਆ। ਕਹਿੰਦੇ ਮੈਂ ਸੋਚਿਆ ਕਿ ਇਹਨਾਂ ਬੱਚਿਆਂ ਨੂੰ ਧਰਮ ਦੇ ਏਡੇ ਵੱਡੇ ਫਲਸਫੇ ਦੀ ਗੱਲ ਕਿੱਦਾਂ ਕੀਤੀ ਜਾਏ। ਕਹਿੰਦੇ ਮੈਂ ਜੋਰਾਵਰ ਸਿੰਘ ਤੇ ਫਤਿਹ ਸਿੰਘ ਦੀ ਕਹਾਣੀ ਸੁਣਾਉਣੀ ਸ਼ੁਰੂ ਕੀਤੀ ਕਿ ਕਿਸ ਤਰ੍ਹਾਂ ਮੁਗਲੀਆ ਹਕੂਮਤ ਵਿੱਚ ਉਹ ਬੱਚੇ ਘਿਰੇ ਹੋਏ ਆ, ਉਹ ਨਿਰਣਾ ਲੈਣ ਦੀ ਸਥਿਤੀ ਵਿੱਚ ਨਹੀਂ ਸੀ, ਉਹ ਡੋਲ ਸਕਦੇ ਸੀ, ਡਰ ਸਕਦੇ ਸੀ, ਭੈਭੀਤ ਹੋ ਸਕਦੇ ਸੀਗੇ, ਲੇਕਿਨ ਪ੍ਰਤੀਕੂਲ ਪ੍ਰਸਥਿਤੀਆਂ ਵਿੱਚ ਵੀ ਉਹ ਅਡਿੱਗ ਰਹੇ। ਉਹਨਾਂ ਨੇ ਇਹੋ ਜਿਹੇ ਪਲ ਜੀਵੇ ਕਿ ਉਹ ਪਲ ਸਦੀਆਂ ਹੋ ਗਏ। ਕਹਿੰਦੇ ਜਦੋਂ ਮੈਂ ਇਹ ਗੱਲ ਸੁਣਾ ਰਿਹਾ ਸੀ, ਇੱਕ ਗੋਰਾ ਬੱਚਾ ਰੋਣ ਲੱਗ ਪਿਆ। ਕਹਿੰਦਾ ਮੈਂ ਪੁੱਛਿਆ, ਬੇਟਾ ਤੁਹਾਡਾ ਕੋਈ ਸਵਾਲ, ਤੁਹਾਡਾ ਕੋਈ ਸ਼ੰਕਾ? ਤੇ ਕਹਿੰਦਾ ਉਹਨੇ ਬੱਚੇ ਨੇ ਰੋਂਦੇ ਹੋਏ ਇੱਕ ਜਿਹੜੀ ਗੱਲ ਕਹੀ, ਕਹਿੰਦਾ ਉਹ ਮੇਰੇ ਦਿਲ ਨੂੰ ਟੁੰਬ ਗਈ। ਕਹਿੰਦਾ ਜੀ ਮੇਰਾ ਕੋਈ ਸਵਾਲ ਤਾਂ ਨਹੀਂ ਹੈ, ਪਰ ਮੈਂ ਸੋਚਦਾ ਕਿ ਜਦੋਂ ਫਤਿਹ ਸਿੰਘ ਨੂੰ ਦੀਵਾਰਾਂ ਵਿੱਚ ਚਿਣਿਆ ਜਾ ਰਿਹਾ ਸੀ, ਨੀਹਾਂ ਵਿੱਚ ਚਿਣਿਆ ਜਾ ਰਿਹਾ ਸੀ, ਉਹ ਫਤਿਹ ਸਿੰਘ ਦੀ ਥਾਂ ਤੇ ਮੈਂ ਹੋਣਾ ਚਾਹੀਦਾ ਸੀ। ਤੇ ਉਹ ਬੱਚਾ ਭੁੱਬਾਂ ਮਾਰ ਕੇ ਰੋ ਪਿਆ। ਇਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਏਦਾਂ ਦੀ ਸ਼ਹੀਦੀ ਹੈ ਜਿਹੜੀ ਹਰੇਕ ਉੱਪਰ ਅਸਰ ਕਰਦੀ ਹੈ, ਚਾਹੇ ਉਹ ਸਿੱਖ ਹੈ, ਚਾਹੇ ਉਹ ਗੈਰ ਸਿੱਖ ਹੈ, ਚਾਹੇ ਦੁਨੀਆ ਦੇ ਕਿਸੇ ਵੀ ਧਰਮ ਦਾ ਬੰਦਾ ਹੈ, ਕਿਉਂਕਿ ਇਹ ਸਾਨੂੰ ਸਿਖਾਉਂਦੀ ਹੈ ਕਿ ਅਸੀਂ ਆਪਣੇ ਅਸੂਲਾਂ ਤੇ ਕਿੱਦਾਂ ਦ੍ਰਿੜਤਾ ਵਿੱਚ ਰਹਿਣਾ। ਇਹ ਬੱਚਿਆਂ ਦੀ ਕਹਾਣੀਆਂ ਸਾਨੂੰ ਭੁੱਲਦੀਆਂ ਜਾ ਰਹੀਆਂ, ਇਸੇ ਕਰਕੇ ਅਸੀਂ ਅੱਜ ਇੱਕ ਕੋਸ਼ਿਸ਼ ਕਰਨ ਜਾ ਰਹੇ ਹਾਂ। ਹੁਣ ਜਦੋਂ ਅਜੀਤ ਸਿੰਘ ਤੇ ਜੁਝਾਰ ਸਿੰਘ ਅੱਜ ਸ਼ਹੀਦ ਹੁੰਦੇ ਹੈ, ਅਜੀਤ ਸਿੰਘ ਦੀ ਉਮਰ ਸਤਾਰਾਂ ਸਾਲ ਹੈ, ਜੁਝਾਰ ਸਿੰਘ ਦੀ ਉਮਰ ਪੰਦਰਾਂ ਸਾਲ ਹੈ। ਉਮਰਾਂ ਤੁਸੀਂ ਦੇਖੋ, ਜੋਰਾਵਰ ਸਿੰਘ ਦੀ ਉਮਰ ਨੌਂ ਸਾਲ ਦੀ ਹੈ, ਫਤਿਹ ਸਿੰਘ ਦੀ ਉਮਰ ਸੱਤ ਸਾਲ ਦੀ ਹੈ। ਦੋ ਸਾਹਿਬਜ਼ਾਦੇ ਸਰਹੰਦ ਦੀਆਂ ਦੀਵਾਰਾਂ ਵਿੱਚ ਜਿੰਦਾ ਚਿਣਵਾ ਦਿੱਤੇ ਜਾਂਦੇ ਹੈ ਤੇ ਦੋ ਚਮਕੌਰ ਦੀ ਗੜੀ ਵਿੱਚ ਸ਼ਹੀਦ ਹੋ ਜਾਂਦੇ ਹੈ। ਹੁਣ ਉਹ ਜੰਗ ਇਸ ਤਰ੍ਹਾਂ ਛਿੜੀ ਹੋਈ ਹੈ, ਮੁਗਲ ਹਮਲਾਵਰ ਵੀ ਨਾਲ ਹੈ, ਪਹਾੜੀ ਰਾਜੇ ਵੀ ਨਾਲ ਹੈ। ਲੜਾਈ, ਮਾਫ ਕਰਨਾ, ਇਹ ਬਹੁਤ ਗਲਤ ਭ੍ਰਾਂਤੀ ਹੈ ਕੋਈ ਕਹੇ ਕਿ ਗੁਰੂ ਗੋਬਿੰਦ ਸਿੰਘ ਜਾਂ ਉਹਨਾਂ ਦੇ ਜਿਹੜੇ ਸਾਹਿਬਜ਼ਾਦੇ ਹੈ ਉਹ ਮੁਸਲਮਾਨਾਂ ਦੇ ਖਿਲਾਫ ਲੜੇ। ਨਹੀਂ, ਐਸਾ ਨਹੀਂ ਹੈ, ਉਹ ਜ਼ੁਲਮ ਦੇ ਖਿਲਾਫ ਲੜੇ।
ਜੇ ਜ਼ਾਲਮ ਕਿਸੇ ਹੋਰ ਧਰਮ ਦਾ ਹੁੰਦਾ ਤੇ ਉਹਨਾਂ ਦੀ ਲੜਾਈ ਤਾਂ ਵੀ ਜਾਰੀ ਰਹਿਣੀ ਸੀ। ਬਹੁਤ ਸਾਰੇ ਹਿੰਦੂ ਇਹੋ ਜਿਹੇ ਸੀ ਜਿਨ੍ਹਾਂ ਨੇ ਗੁਰੂਆਂ ਦਾ ਸਾਥ ਨਹੀਂ ਦਿੱਤਾ। ਬਹੁਤ ਸਾਰੇ ਮੁਸਲਮਾਨ ਇਹੋ ਜਿਹੇ ਸੀ ਜਿਨ੍ਹਾਂ ਨੇ ਗੁਰੂਆਂ ਦੀ ਬੜੀ ਰਾਖੀ ਕੀਤੀ। ਹੁਣ ਜਿਹੜਾ ਨਬੀ ਖਾਂ ਹੈ, ਗਨੀ ਖਾਂ ਹੈ, ਉਹ ਗੁਰੂ ਗੋਬਿੰਦ ਸਿੰਘ ਨੂੰ ਉੱਚ ਦਾ ਪੀਰ ਬਣਾ ਕੇ ਉੱਥੋਂ ਕੱਢ ਕੇ ਲਿਆਂਦੇ ਵਿਪਰੀਤ ਪ੍ਰਸਥਿਤੀਆਂ ਚੋਂ। ਗੰਗੋ ਬ੍ਰਾਹਮਣ ਆ ਜਿਹੜਾ ਹੈ, ਇਹ ਸਾਥ ਦਿੰਦਾ ਮੁਗਲਿਆ ਹਕੂਮਤ ਦਾ। ਸੁੱਚਾ ਨੰਦ ਜਿਹੜਾ ਕਹਿੰਦਾ ਜੀ ਸੱਪ ਦੇ ਬੱਚੇ ਸੱਪ ਹੁੰਦੇ ਐ, ਇਹਨਾਂ ਨੂੰ ਬਖਸ਼ਣਾ ਨਹੀਂ ਚਾਹੀਦਾ, ਉਹ ਹਿੰਦੂ ਹੈ। ਸਵਾਲ ਇਹ ਨਹੀਂ ਹੈ, ਹਿੰਦੂ ਜਾਂ ਮੁਸਲਮਾਨ ਦੀ ਗੱਲ ਹੀ ਨਹੀਂ ਹੈ। ਹੁਣ ਜਿਹੜਾ ਮੋਤੀ ਮਹਿਰਾ ਹੈ, ਜਿਹੜਾ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਦੁੱਧ ਪਿਆਉਂਦਾ ਹੈ, ਉਹ ਨੀਵੀਂ ਜਾਤ ਨਾਲ ਤਾਲੁਕ ਰੱਖਦਾ ਹੈ, ਹਿੰਦੂ ਹੈ। ਦੀਵਾਨ ਟੋਡਰਮਲ ਜਿਹੜਾ ਮੋਹਰਾਂ ਦੀ ਅਸੀਂ ਕਹਿ ਸਕਦੇ ਹਾਂ ਬਿਸਾਤ ਵਿਛਾ ਦਿੰਦਾ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨੂੰ ਉਹਨਾਂ ਦੇ ਸੰਸਕਾਰ ਲਈ ਜ਼ਮੀਨ ਦੇਣ ਲਈ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਜਾਂਦੀ ਹੈ, ਉਹ ਹਿੰਦੂ ਹੈ। ਸਵਾਲ ਹਿੰਦੂ ਜਾਂ ਮੁਸਲਮਾਨ ਦਾ ਨਹੀਂ ਹੈ। ਜੇ ਤੁਹਾਨੂੰ ਕੋਈ ਰਾਜਨੀਤਿਕ ਹਿੰਦੂ ਜਾਂ ਮੁਸਲਮਾਨਾਂ ਵਿੱਚ ਵੰਡਣਾ ਚਾਹ ਰਿਹਾ ਹੈ ਧਰਮ ਦੇ ਨਾਂ ਤੇ, ਤਾਂ ਸਭ ਤੋਂ ਵੱਡੀ ਗਲਤੀ ਹੈ। ਗੱਲ ਤਾਂ ਸਿਰਫ ਜ਼ੁਲਮ ਦੀ ਹੋ ਰਹੀ ਹੈ, ਗੱਲ ਤਾਂ ਜ਼ਾਲਮ ਦੀ ਹੋ ਰਹੀ ਹੈ, ਉਹਦਾ ਮਜ਼ਹਬ ਕੋਈ ਵੀ ਹੋ ਸਕਦਾ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸਿਧਾਂਤ ਦੀ ਗੱਲ ਹੈ। ਸਿਧਾਂਤਾਂ ਦੀ ਗੱਲ ਤੇ ਇੱਕ ਗੱਲ ਮੈਂ ਜੇ ਛੱਡ ਗਿਆ ਤਾਂ ਮੈਨੂੰ ਲੱਗਦਾ ਗੱਲ ਅਧੂਰੀ ਰਹਿ ਜਾਏਗੀ। ਜਦੋਂ ਉਹ ਚਮਕੌਰ ਦੀ ਗੜੀ ਚੋਂ ਨਿਕਲ ਰਹੀ ਹੈ ਨਾ, ਤੇ ਸਾਹਿਬਜ਼ਾਦਿਆਂ ਦੀਆਂ ਲੋਥਾਂ ਪਈਆਂ ਹੋਈਆਂ, ਤੇ ਭਾਈ ਮਾਨ ਸਿੰਘ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਉਹਨਾਂ ਦੇ ਨਾਲ ਹੈ। ਤੇ ਭਾਈ ਦਇਆ ਸਿੰਘ ਕਹਿੰਦੇ ਹੈ ਕਿ ਦੁਨੀਆ ਵਿੱਚ ਗਰੀਬ ਤੋਂ ਗਰੀਬ ਬੰਦੇ ਦੇ ਬੱਚੇ ਵੀ ਕਫਨ ਤੋਂ ਬਿਨਾਂ ਨਹੀਂ ਜਾਂਦੇ, ਤੇ ਤੁਹਾਡੇ ਬੱਚੇ ਤੁਹਾਡੇ ਲਾਲ ਪਏ ਹੈ ਤੇ ਤੁਸੀਂ ਇਹਨਾਂ ਤੇ ਕਫਨ ਵੀ ਨਹੀਂ ਓੜਿਆ ਤੇ ਤੁਸੀਂ ਇੱਥੋਂ ਜਾ ਰਹੇ ਹੋ। ਤੇ ਉਹਨਾਂ ਨੇ ਕਿਹਾ ਕਿ ਆਹ ਜਿਹੜੇ ਸਿੰਘ ਪਿਆਰੇ ਹੈ, ਜਿਹੜੇ ਮੇਰੇ ਨਾਲ ਬਿਨਾਂ ਤਨਖਾਹੋਂ ਲੜਦੇ ਰਹੇ ਹੈ, ਜਿਹੜਾ ਮੇਰੇ ਨਾਲ ਸੱਚ ਦਾ ਸਾਥ ਦਿੰਦੇ ਰਹੇ ਹੈ, ਇਹ ਵੀ ਤਾਂ ਕਿਸੇ ਦੇ ਪੁੱਤਰ ਹੈ। ਜੇ ਮੈਂ ਇਹਨਾਂ ਤੇ ਕਫਨ ਪਾਵਾਂਗਾ ਤੇ ਉਹਨਾਂ ਨੂੰ ਛੱਡ ਜਾਵਾਂਗਾ ਤੇ ਫਿਰ ਦੁਨੀਆ ਪਤਾ ਕੀ ਕਹੇਗੀ? ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੁੱਤਰ ਹੋਰ ਸਮਝੇ ਤੇ ਆਪਣੇ ਸਿੱਖਾਂ ਦੇ ਪੁੱਤਰ ਹੋਰ ਸਮਝੇ। ਇਹ ਨਹੀਂ ਹੋ ਸਕੇਗਾ। ਹੁਣ ਆਹ ਸਿਧਾਂਤ ਹੁੰਦੇ ਆ। ਹੁਣ ਸਾਡੇ ਵਿੱਚ ਇੱਕ ਮੈਂ ਗੱਲ ਕਹਿਣਾ ਚਾਹਾਂਗਾ, ਈਰਾਨ ਦੇ ਵਿੱਚ ਇੱਕ ਵਿਦਵਾਨ ਨੂੰ ਸੁਣਨ ਦਾ ਮੌਕਾ ਮਿਲਿਆ, ਉਹ ਸਿੱਖ ਇਤਿਹਾਸ ਬਾਰੇ ਦੱਸ ਰਿਹਾ ਸੀ। ਕਹਿੰਦਾ ਸਾਡੇ ਬਾਰਾਂ ਇਮਾਮ ਸ਼ਹੀਦ ਹੋਏ ਆ। ਸਾਡੇ ਜਦੋਂ ਇੱਥੇ ਕੋਈ ਸ਼ਹੀਦ ਹੁੰਦਾ ਇਮਾਮ ਤੇ ਅਸੀਂ ਤਾਜੀਏ ਕੱਢਦੇ ਹਾਂ, ਅਸੀਂ ਰੋਂਦੇ ਹਾਂ, ਸਾਡੇ ਬੱਚੇ ਰੋਂਦੇ ਆ, ਉਹਨਾਂ ਨੂੰ ਯਾਦ ਕਰ ਕਰਕੇ ਮੁਹੱਰਮ ਮਨਾਉਂਦੇ ਹਾਂ, ਹੋਰ ਸਾਡੇ ਤੌਰ ਤਰੀਕੇ ਆ। ਕਹਿੰਦਾ ਪਹਿਲਾ ਧਰਮ ਦੇਖਿਆ ਜਿੱਥੇ ਸ਼ਹੀਦਾਂ ਦੇ ਸ਼ਹੀਦ ਹੋਣ ਤੇ ਵੀ ਸੋਹਲੇ ਗਾਏ ਜਾਂਦੇ ਆ, ਜੈਕਾਰੇ ਛੱਡੇ ਜਾਂਦੇ ਆ, ਆਨੰਦ ਗੂੰਜਿਆ ਜਾਂਦਾ। ਸੁਰਜੀਤ ਪਾਤਰ ਨੇ ਇਸ ਨੂੰ ਬੜੇ ਪਿਆਰੇ ਲਫ਼ਜ਼ਾਂ ਵਿੱਚ ਕਿਹਾ, ਕਹਿੰਦਾ ਰਹਿਣ ਲਈ ਚੰਗਾ ਮਕਾਨ ਜ਼ਰੂਰੀ ਸਹੀ, ਜ਼ਿੰਦਗੀ ਦੀ ਚੰਗਿਆਈ ਵਿੱਚ ਵਿਸ਼ਵਾਸ ਵੀ ਜ਼ਰੂਰੀ ਹੈ। ਸਾਡੇ ਬੱਚੇ ਲਈ ਲੰਮੀ ਉਮਰ ਜ਼ਰੂਰੀ ਸਹੀ, ਪਰ ਸ਼ਹੀਦੀਆਂ ਨਾਲ ਜਗਮਗਾਉਂਦਾ ਇਤਿਹਾਸ ਵੀ ਜ਼ਰੂਰੀ ਹੈ। ਉਹ ਸ਼ਹੀਦੀਆਂ ਨਾਲ ਜਿਹੜਾ ਜਗਮਗਾਉਂਦਾ ਇਤਿਹਾਸ ਅਸੀਂ ਅੱਜ ਤੁਹਾਡੇ ਵਿੱਚ।